ਅੱਜ ਗੱਲ ਹੋਈ ਹੈ ਜੀ ਅਸੀਂ ਪੈਸੇ ਲੈਣ ਗਏ ਸੀ ਦੇਰੀ ਤੇ ਆਪਣੇ ਪੈਸੇ ਜਾਣੇ ਆ ਜਿਹੜਾ 12.5 13 ਲੱਖ ਰੁਪਈਆ ਇਹਦੇ ਕੋਲ ਹੈਗਾ ਵਾ ਉਹ ਦੇ ਨਹੀਂ ਜਾ ਇਹ ਡੇਢ ਸਾਲ ਤੋਂ ਮਤਲਬ ਟਾਲ ਮਟੋਲ ਕਰਦਾ ਪਿਆ ਕਿ ਬਾਅਦ ਚ ਦੇ ਦਿੰਦਾ ਕਰ ਦਿੰਦਾ ਵਾ ਮਹੀਨਾ ਪਾਣ ਦਾ 2 ਮਹੀਨੇ ਪਾਣ ਦਾ ਸਾਰੇ ਪੈਸੇ ਲੈਣੇ ਸਹੀ ਮੇਰੇ ਕੋਲ ਕੁਮਿਟੀਆਂ ਦੇ ਕੁਝ ਨਕਦੀ ਮੇਰੇ ਦੇ ਕੋਲ ਕਿੰਨੇ ਸਮੇਂ ਤੋਂ ਚਲਦੀ ਆ ਰਹੀ ਹੈ ਇਹ ਹੁਣ ਤਾਂ ਬੰਦ ਹੋ ਚੁੱਕੀਆਂ 7-8 ਮਹੀਨੇ ਹੋ ਗਏ ਨੇ ਬੰਦ ਹੋ ਜਿੰਨਾ ਹਾਂ ਪਰ ਪੈਸੇ ਨਹੀਂ ਦਿੱਤੇ ਪੈਸਾ ਕੋਈ ਨਹੀਂ ਦਿੱਤਾ ਬਸ ਅਗੋਂ ਤੋਂ ਗੇਰ ਦਾਵਾ ਕਿ ਮੈਂ ਦਾਹਾ ਕੋਈ ਨਹੀਂ ਜਣਾ ਜਦੋਂ ਮੈਂ ਮਤਲਬ ਮੇਰੀ ਆਪਣੀ ਮਰਜ਼ੀ ਹੋ ਗਈ ਅਨੋਂ ਪੈਸੇ ਦਵਾਂਗਾ ਨਹੀਂ ਤੇ ਨਹੀਂ ਦਵਾਂਗਾ ਕੋਈ ਤਾਂ ਇਹ ਮਤਲਬ ਧੰਕਿਆ ਦਿੰਦਾ ਸੀ ਕਿ ਮੇਰੇ ਕੋਲ ਦੋ ਨੰਬਰ ਦੇ ਹਥਿਆਰ ਨੇ ਜਿੱਥੇ ਵੇਖਣਾ ਤੁਸੀਂ ਵੇਖ ਲਓ ਅਸੀਂ ਫਿਰ ਢੇਰੀ ਤੇ ਗਏ ਸੀ ਦੇ ਕੋਲ ਅਸੀਂ ਗੱਲ ਕਰਨ ਗਏ ਸੀ ਇਹਦੇ ਭਰਾ ਦੇ ਨਾਲ ਇਹ ਪਿੱਛੋਂ ਦੀ ਆ ਕੇ ਪੈ ਗਿਆ 14-15-20 ਮੁੰਡੇ ਹੈਗੇ ਸੀ ਅਸੀਂ ਤਿੰਨ ਭਰਾ ਤਿੰਨੇ ਭਰਾਵਾਂ ਸਾਡੇ ਸੱਟ ਲੱਗੀਆਂ ਵਾ ਜਿਹੜਾ ਮੇਰਾ ਸਭ ਤੋਂ ਵੱਡਾ ਭਰਾ ਉਹ ਜ਼ਿਆਦਾ ਗੰਭੀਰ ਖੜਵਾਤ ਹੋਇਆ ਹੋਰ ਤੇ بیسਬਾਲ ਸੀ ਕਈਆਂ ਕੋਲ ਤੇ ਨਾਲ ਇਹਨਾਂ ਨੇ ਆਪਣਾ ਕੀ ਨਾਲ ਦਸਤਰ ਮਾਰੇ ਨਾਲ ਆਂਦੀ ਬੜੇ ਭਾਈ ਕੀ ਨਾਮ ਆਈ ਆਪਾਂ ਨਾ ਸੰਦੀਪ ਸਿੰਘ ਤੇ ਕੀ ਗੱਲ ਹੋਈ ਆ ਜੀ ਅੱਜ ਉਹ ਬਹਿ ਗਿਆ ਨਾ ਅੱਜ ਗੱਲ ਹੋਈ ਆ ਜੀ ਅਸੀਂ ਪੈਸੇ ਲੈਣ ਗਏ ਸੀ ਦੇਰੀ ਤੇ ਆਪਣੇ ਪੈਸੇ ਜਾਣੇ ਆ ਮੇਰਾ 1.5 13 ਲੱਖ ਰੁਪਏ ਇਹਦੇ ਕੋਲ ਹੈਗਾ ਵਾ ਉਹ ਦੇ ਨਹੀਂ ਜਾ ਇਹ ਡੇਢ ਸਾਲ ਤੋਂ ਮਤਲਬ ਟਾਲ ਮਟੋਲ ਕਰਦਾ ਪਿਆ ਕਿ ਬਾਅਦ ਚ ਦੇ ਦਿੰਨਾ ਕਰ ਦਿੰਦਾ ਵਾ ਮਹੀਨਾ ਪਾਣ ਦਾ 2 ਮਹੀਨੇ ਪਾਣ ਦਾ ਤੇ ਸਾਰੇ ਪੈਸੇ ਲੈਣੇ ਮੇਰੇ ਕੋਲ ਕੁਝ ਕਮੇਟੀਆਂ ਦੇ ਕੁਝ ਨਕਦੀ ਮੇਰੇ ਦੇ ਕੋਲ ਫਿਰ ਕਿੰਨੇ ਦੀ ਕਮੇਟੀ ਤੁਹਾਡੇ ਕੋਲ ਪਈ ਸੀ ਮੈਂ 2 ਲੱਖ ਦੀ ਕਮੇਟੀਆਂ ਦੀ ਅੱਛਾ ਜੀ ਤੇ ਕਿੰਨੇ ਸਮੇਂ ਤੋਂ ਚੱਲਦੀ ਆ ਰਹੀ ਹੈ ਇਹ ਹੁਣ ਤੇ ਬੰਦ ਹੋ ਚੁੱਕੀਆਂ 7-8 ਮਹੀਨੇ ਹੋ ਗਏ ਨੇ ਬੰਦ ਹੋ ਗਈਆਂ ਪਰ ਪੈਸੇ ਨਹੀਂ ਦਿੱਤੇ ਪੈਸਾ ਕੋਈ ਨਹੀਂ ਦਿੱਤਾ ਤੇ ਬਸ ਅਗੋਂ ਤੋਂ ਗੇਰ ਦਾਵਾ ਕਿ ਮੈਂ ਦਾ ਸਹਾਇ ਕੋਈ ਨਹੀਂ ਦੇਣਾ ਜਦੋਂ ਮੈਂ ਮਤਲਬ ਮੇਰੇ ਆਪਣੀ ਮਰਜ਼ੀ ਹੋ ਗਈ ਅਨੂੰ ਪੈਸੇ ਦਵਾਂਗਾ ਨਹੀਂ ਤੇ ਨਹੀਂ ਦਵਾਂਗਾ ਸਾਡੇ ਤੁਸੀਂ ਕਿੱਥੇ ਗਏ ਕੋਈ ਤਾਂ ਇਹ ਮਤਲਬ ਧਮਕੀਆਂ ਦਿੰਦਾ ਸੀ ਕਿ ਮੇਰੇ ਕੋਲ 2 ਨੰਬਰ ਦੇ ਹਥਿਆਰ ਨੇ ਜਿੱਥੇ ਵੇਖਣਾ ਤੁਸੀਂ ਵੇਖ ਲਓ ਅਸੀਂ ਫਿਰ ਡੇਰੀ ਤੇ ਗਏ ਸੀ ਇਹਦੇ ਕੋਲ ਉੱਥੇ ਅਸੀਂ ਗੱਲ ਕਰਨ ਗਏ ਸੀ ਇਹਦੇ ਭਰਾ ਦੇ ਨਾਲ ਇਹ ਪਿੱਛੋਂ ਦੀ ਆ ਕੇ ਪੈ ਗਿਆ 14 15 20 ਮੁੰਡੇ ਹੈਗੇ ਸੀ ਜਿਹੜੇ ਆ ਕੇ ਪਏ ਸਨ ਹਾਂ ਕਿੰਨੇ ਜਣੇ ਜ਼ਖਮੀ ਹੋਏ ਅੱਜ ਇਸ ਲੜਾਈ ਦੇ ਵਿੱਚ ਅਸੀਂ ਤਿੰਨ ਭਰਾ ਤਿੰਨੇ ਭਰਾਵਾਂ ਸਾਡੇ ਸੱਟ ਲੱਗੀਆਂ ਵਾ ਜਿਹੜਾ ਮੇਰਾ ਸਭ ਤੋਂ ਵੱਡਾ ਭਰਾ ਉਹ ਜ਼ਿਆਦਾ ਗੰਭੀਰ ਹਰਵਾਤ ਨੇ ਕਿਹਦੇ ਨਾਲ ਵਾਰ ਕਿਤੇ ਗਿਆ ਜੀ ਅੱਜ ਇਹਨਾਂ ਨੇ ਮਤਲਬ ਪੁਲ ਤੇ ਬੇਸਬਾਲ ਸੇ ਕਈਆਂ ਕੋਲ ਤੇ ਨਾਲ ਇਹਨਾਂ ਨੇ ਆਪਣਾ ਅਟੀ ਨਾਲ ਦਾਤਰ ਮਾਰੇ ਨਾਲ ਅੱਛਾ ਜੀ ਤਾਂ ਇਸ ਮਾਮਲੇ ਵੇਣ ਤੋਂ ਪੁਲਿਸ ਨੂੰ ਥਾਣੇ ਸ਼ਿਕਾਇਤ ਕੀਤੀ ਗਈ। ਹਾਂਜੀ ਕੀਤੀ ਗਈ। ਪੁਲਸ ਵੱਲੋਂ ਕੀ ਕਾਰਵਾਈ ਕੀਤੀ ਗਈ? ਉਸ ਵਾਲੇ ਸਾਥ ਦੇਣਗੇ ਕਿੰਨ ਸੜਾ ਫੜਨਾ ਦਾ। ਤੇ ਜਿਹੜਾ ਤੁਹਾਡਾ ਇੱਕ ਹੋਰ ਸਾਥੀ ਜਿਹੜਾ ਵੱਲੇ ਹਸਪਤਾਲ ਦਾ ਹਨ ਉਹਦੀ ਕੀ ਹੈ? ਕੀ ਹਾਲਤਾ ਜੀ? ਉਹ ਇਸ ਟਾਈਮ ਥੋੜਾ ਗੰਭੀਰ ਹੈ। ਕੀ ਨਾਮ ਦਾ? ਗੁਰਵਿੰਦਰ ਸਿੰਘ ਹੈ। ਅੱਛਾ ਜੀ। ਸਾਰੇ ਇਕੱਠੇ ਗਏ ਸਾਰੇ। ਹਾਂਜੀ। ਗੁਰਮ ਸਿੰਘ ਨਗਰੇ ਦੇ ਦੋ ਪਾਰਟੀਆਂ ਆਪਸੇ ਝਗੜੇ ਆ। ਹੂੰ। ਦੋਵਾਂ ਨੇ ਦੋਵਾਂ ਤਰ੍ਹਾਂ ਇੱਕ ਦੂਜੇ ਸੱਟਾਂ ਮਾਰੀਆਂ ਵਾ। ਹੂੰ। ਤੇ ਅਸੀਂ ਮੌਕੇ ਤੇ ਪੁੱਛਿਆ ਜੀ। ਤੇ ਕਾਰਨ ਕੀ ਰਿਹਾ ਜੀ ਝਗੜੇ ਦਾ? ਕਾਰਨ ਜੇ ਵੈਰੀਫਾਈ ਕਰਾਂਗੇ ਪਤਾ ਹੀ ਨਹੀਂ ਹਜੇ ਕੋਈ ਗੱਲ ਪਾਰਟੀ ਕਹ ਰਹੀ ਹੈ ਕਮੇਟੀਆਂ ਦਾ ਕੋਈ ਲੈਣ ਦੇ ਨਾਗਾ ਸੀ ਦੀ ਇਹਨਾਂ ਦਾ ਉਹਦੇ ਬਾਰੇ ਸਾਨੂੰ ਪਤਾ ਨਹੀਂ ਹਜੇ ਹੋਏ ਪਹੁੰਚੇ ਹੀ ਆਏ ਮੌਕੇ ਤੇ ਆਏ ਕਾਰਵਾਈ ਕੀਤੀ ਜਾਏਗੀ ਜੇ ਜੋ ਸਚਾਈ ਸਾਹਮਣੇ ਆਏਗੀ ਜੀ ਉਹ ਜੋ ਪੰਦੀ ਕਾਰਵਾਈ ਕੀਤੀ ਜਾਏਗੀ